ਮਿੱਤਰੋ, ਬਾਈ ਮਾਡਲ ਸਵਰਾਜ ਭਾਲਦੇ ਸੀ ਤੇ ਇਹ ਟਰੈਕਟਰ ਆ ਜਿਹੜਾ ਮਾਡਲ ਬਾਈ ਅਤੇ ਕਾਪੀ ਟਰੈਕਟਰ ਦੀ ਤੇਈ ਦੀ ਆ। ਤੁਸੀਂ ਚੈੱਕ ਕਰ ਸਕਦੇ ਹੋ, ਨੌਵੇਂ ਮਹੀਨੇ ਦਾ, ਤੇ ਉਹ ਪਹਿਲਾਂ ਵਾਲਾ ਸੀ ਜਿਹੜਾ ਪਹਿਲੇ ਮਹੀਨੇ ਦਾ ਸੀ, ਇਹ ਨੌਵੇਂ ਮਹੀਨੇ ਦਾ ਟਰੈਕਟਰ ਹੈਗਾ ਬਾਈ ਦੇ ਤੇ ਤੇਈ ਦੀ ਕਾਪੀ ਬਣੀ ਹੋਈ ਟਰੈਕਟਰ ਦੀ। ਬਈ ਸਾਰਾ ਓਰੀਜਨਲ ਆ, ਜਿਹੜੇ ਵੀ ਵੀਰ ਨੂੰ ਚਾਹੀਦਾ। ਅਸੈਸਰੀ ਲੱਗੀ ਹੋਈ, ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ, A one plus ਛਤਰੀ ਲੱਗੀ ਹੋਈ ਟਰੈਕਟਰ ਦੇ ਉੱਤੇ ਨਾ, ਤੇ ਤਿੰਨ ਸਪੀਡ ਦੇ ਵਿੱਚ ਆ ਸਵਰਾਜ। ਬਿਲਕੁਲ ਬਾਈ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਗਿਆ ਆਪਣੇ ਕੋਲੇ। ਤੇ ਜਿਹੜੇ ਵੀਰ ਮੰਗਦੇ ਸੀ, ਪਹਿਲਾਂ ਆਪਣੇ ਕੋਲੇ ਬਾਈ ਮਾਡਲ ਸੀ, ਇਹ ਤੇਈ ਆ, ਤੇਈ ਦੀ ਕਾਪੀ ਆ, ਬਾਈ ਦੇ ਲਾਸਟ ਦਾ ਨਿਕਲਿਆ ਹੋਇਆ ਟਰੈਕਟਰ। ਤੇ ਜਿਹੜਾ ਚੱਲਿਆ ਹੋਇਆ ਟਰੈਕਟਰ ਉਹ ਵੀ ਓਰੀਜਨਲ ਆ ਮਿੱਤਰੋ, ਤਿੰਨ ਸੌ ਕੁਛ ਘੰਟੇ ਚੱਲਿਆ ਹੋਇਆਗਾ। ਆਹ ਦੇਖੋ, ਆਹ ਮੂਹਣੇ ਆਉਣੀਆਂ ਉਵੇਂ ਜੁੱਕਰ ਪਈਆਂ ਨੇ ਟਰੈਕਟਰ ਦੇ ਹਜੇ। ਮੈਂ ਤੁਹਾਨੂੰ ਮੀਟਰ ਵੀ ਵਿਖਾ ਦਿਆਂ, ਤਿੰਨ ਸੌ ਵੀ ਚੁਰੰਜਾ ਘੰਟੇ ਜਿਹੜਾ ਇਹ ਟਰੈਕਟਰ ਹੈਗਾ ਉਹ ਚੱਲਿਆ ਹੋਇਆ ਹੈਗਾ ਬਾਈ, ਬਿਲਕੁਲ ਨਵਾਂ ਪਿਆ। ਦੇਖੋ, ਪਾਇਪ ਪੂਦਾਨ ਉਵੇਂ ਜੁੱਕਰ ਹੀ ਪਏ ਨੇ ਟਰੈਕਟਰ ਦੇ, ਤੁਸੀਂ ਚੈੱਕ ਕਰ ਸਕਦੇ ਹੋ ਨਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ ਸਾਰਾ, ਤੇ ਮਗਰਾਟ ਵਗੈਰਾ ਤੁਸੀਂ ਦੇਖ ਸਕਦੇ ਹੋਗੇ। ਤੇ ਛਤਰੀ ਕਨੋਪੀ ਵਾਲੀ ਲੱਗੀ ਹੋਈ ਹੈ, A one plus ਛਤਰੀ ਲੱਗੀ ਹੋਈ ਆ, ਤੇ ਬਾਈ ਮਾਡਲ ਆ, ਫਸਟ ਓਨਰ ਆ, ਪੰਜਾਬ ਨੰਬਰ ਆ। ਤੇ ਜਿਹੜੇ ਵੀਰ ਨੂੰ ਬਈ ਚਾਹੀਦਾ ਕੰਟੈਕਟ ਕਰ ਲਓ। ਤੇ ਜਦੋਂ ਵਿਕ ਜਾਂਦਾ ਫਿਰ ਵੀਰ ਕਹਿੰਦੇ ਨੇ ਬਈ ਸਾਨੂੰ ਚਾਹੀਦਾ ਸੀ ਨਾ। ਵਿੱਚ ਵੀਰ ਆ ਕੇ ਵੀ ਬਹੁਤ ਮੁੜੇ ਨੇ ਉਹ ਪਹਿਲਾਂ ਵਾਲੇ ਬਾਈ ਮਾਡਲ ਤੇ। ਆ ਬਈ ਆਪਣੇ ਕੋਲ ਹੋਰ ਆ ਗਿਆ ਤਿੰਨ ਸਪੀਡ ਦੇ ਵਿੱਚ। ਜਿਹੜੇ ਵੀ ਵੀਰ ਨੂੰ ਬਈ ਚਾਹੀਦਾ ਟਰੈਕਟਰ ਕੰਟੈਕਟ ਕਰ ਲਓ। ਬਿਲਕੁਲ ਬਈ ਨਵਾਂ ਟਰੈਕਟਰ ਆ, ਨਾਲ ਦੇ ਟਾਇਰ ਟੂਰ ਆ, ਸਾਰਾ ਕੁਝ ਚੌਕੜਾ ਗੁੱਡੀਅਰ ਦਾ ਜਮਾ ਉਵੇਂ ਦੇ ਉਵੇਂ ਟਾਇਰ ਪਏ ਨੇ, ਤੇ ਪੂਰਾ ਸਾਫ਼ ਟਰੈਕਟਰ ਪਿਆ ਕੰਡੀਸ਼ਨ ਦਾ। ਤੇ ਜਿਹੜੀ ਇਹਦੀ ਡਿਮਾਂਡ ਆ ਗਈ ਉਹ ਸੱਤ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਮੌਕੇ ਦੇ ਉੱਤੇ ਜਿਹੜੀ ਡਿਮਾਂਡ ਹੈਗੀ ਉਹ ਹੋ ਜਾਊਗੀ। ਜਿਹੜੇ ਵੀ ਵੀਰ ਨੂੰ ਚਾਹੀਦਾ ਬਈ ਕੰਟੈਕਟ ਕਰ ਲਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਈ ਮਾਡਲ ਆ, ਪੰਜਾਬ ਨੰਬਰ, ਫਸਟ ਓਨਰ, ਨਗਦ ਕੈਸ਼ ਟਰੈਕਟਰ ਹੈਗਾ। ਜਿਹੜੇ ਵੀ ਵੀਰ ਨੂੰ ਵੀ ਚਾਹੀਦਾ ਕੰਟੈਕਟ ਕਰ ਲਓ, ਫੇਰ ਨਾ ਕਹੋ ਵੀ ਸਾਨੂੰ ਟਰੈਕਟਰ ਚਾਹੀਦਾ ਸੀ ਨਾ। ਤੇ ਚੈੱਕ ਕਰ ਲਓ ਮਿੱਤਰੋ, ਟਰੈਕਟਰ ਜਿਹੜਾ ਬਿਲਕੁਲ ਬਈ ਨਵਾਂ ਪਿਆ ਹੈਗਾ। ਤੇ ਰਿੰਬਾਂ ਰੁੰਬਾਂ ਦਾ ਤੁਸੀਂ ਦੇਖ ਸਕਦੇ ਹੋ, ਨਟ ਨੂਟ ਉਵੇਂ ਜੁੱਕਰਾ, ਸਟਿੱਕਰ ਵਾਲੀਆਂ ਚੇਪੀਆਂ ਜਿਹੇ ਜਿਹੇ ਉਵੇਂ ਜੁੱਕਰ ਪਈਆਂ ਨੇ ਟਰੈਕਟਰ ਦੇ ਉੱਤੇ। ਤੇ ਜਿਹੜੇ ਵੀ ਵੀਰ ਨੂੰ ਵੀ ਚਾਹੀਦਾ ਅੱਠ ਸੌ ਪਚਵੰਜਾ ਬਾਈ ਤੇਈ ਮਾਡਲ ਤਾਂ ਕੰਟੈਕਟ ਕਰ ਸਕਦਾ ਗਾ। ਤੇ ਪਿਛਲੇ ਹਿੱਸੇ ਵਗੈਰਾ ਦਾ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਸੱਜਣੋ। ਲਓ ਜੀ, ਲਿੰਕਾਂ ਵਗੈਰਾ ਜਿੰਨਾ ਰੰਗ ਰਿਹਾ ਉਹਨਾਂ ਕਿ ਜੈਨੂਅਨ ਆ ਟਰੈਕਟਰ ਤੇ ਨਾ ਜਿੰਨਾ ਹੈਗਾ ਗਾ। ਕਿਸੇ ਪਾਸੇ ਵੀ ਟਰੈਕਟਰ ਤੇ ਕਲਮ ਨਹੀਂ ਲੱਗੀ ਹੋਈ, ਤੇ ਜਿੰਨਾ ਕਿ ਟਰੈਕਟਰ ਸਾਰਾ ਓਰੀਜਨਲ ਹੈਗਾ। ਮਗਰਾਟ ਵਗੈਰਾ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋਗੇ ਨਾ, ਤੇ ਇੱਧਰਲੀ ਸਾਈਡ ਤੋਂ ਵੀ ਮਗਰਾਟ ਵੇਖ ਸਕਦੇ ਹੋ ਸੱਜਣੋ। ਜਿਹੜੇ ਵੀ ਵੀਰ ਨੂੰ ਬਈ ਚਾਹੀਦਾ ਬਾਈ ਮਾਡਲ ਤਾਂ ਕੰਟੈਕਟ ਕਰ ਲਓ। ਕਹਿੰਦੀ ਵੀਡੀਓ ਪੈਣ ਸਾਰਾ ਇਹ ਨਹੀਂ ਪਤਾ ਇੱਕ ਦੋ ਦਿਨ ਲੰਘਣ ਤੇ ਟਰੈਕਟਰ ਸੇਲ ਹੋ ਜੇ, ਬਾਅਦ ਚ ਵੀਰਾਂ ਦੇ ਫੋਨ ਆਏ ਬਈ ਸਾਨੂੰ ਚਾਹੀਦਾ ਸੀ, ਸਾਨੂੰ ਚਾਹੀਦਾ ਸੀ ਨਾ, ਤਾਂ ਤੁਸੀਂ ਉਹ ਕੰਟੈਕਟ ਕਰਕੇ ਜਿਹੜਾ ਟਰੈਕਟਰ ਹੈਗਾ ਚੱਕ ਸਕਦੇ ਹੋ ਮਿੱਤਰੋ। ਬਾਈ ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਟਰੈਕਟਰ ਆ, ਬਾਈ ਮਾਡਲ ਦੇ ਲਾਸਟ ਆ, ਤੇਈ ਦੀ ਕਾਪੀ ਆ ਟਰੈਕਟਰ ਦੀ, ਤੇ ਚੱਕ ਲਓ। ਤੇ ਮੂਹਰੇ ਵੀਰੇ ਸਵਰਾਜ ਜਿਹੜਾ ਆਹ ਆਇਆ ਲਾਸਟ ਦੇ ਵਿੱਚ ਨਾ, ਜਗਦੇ ਮੱਥਾ ਜਿਹਾ ਇਹਦਾ। ਆਹ ਵੀ ਸਵਰਾਜ, ਲਾਈਟਾਂ ਚੱਲਦੀਆਂ ਨੇ ਇਹਦੀਆਂ ਸਵਰਾਜ ਦੇ ਵਿੱਚ। ਪਹਿਲਾਂ ਵਾਲੇ ਦੇ ਸਵਰਾਜ ਦੇ ਨਹੀਂ ਚੱਲਦੀਆਂ ਸੀ, ਜਿਹੜੀਆਂ ਬਾਈ ਦੇ ਲਾਸਟ ਦੇ ਵਿੱਚ ਆਏ ਨੇ ਇਹ ਟਰੈਕਟਰ ਸਵਰਾਜ ਟੌਪ 'ਚ। ਤੇ ਜਿਹੜੇ ਨੂੰ ਬਈ ਚਾਹੀਦਾ ਕੰਟੈਕਟ ਕਰ ਲਓ, ਬਾਈ model, Punjab number, first owner tractor ਹੈਗਾ। ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ, ਤੇ ਚੈਨਲ ਨੂੰ ਆਪਣੇ ਨੂੰ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਓ ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ ਜਾ ਕੇ। ਧੰਨਵਾਦ ਜੀ।